ਬਾਹਰ ਮੀਂਹ ਪੈ ਰਿਹਾ ਆ, ਠੰਡੀ ਹਵਾ ਚੱਲ ਰਹੀ ਹੈ।
Kanske går den. Action.
ਹਨੇਰਾ। ਅਸੀਂ ਵਾਪਸ ਜਾਣ ਕਰ ਤੇ ਲਿਆਂਦਾ ਟੈਡੀ।
Hi. Hello guys.
ਉਹ ਦੋਮੋ ਉਹਦੇ ਗੁਰਵਿੰਦਰ ਭਾਜੀ ਦੇ ਮੁੰਡੇ ਨੂੰ ਇਹ ਦਿੱਤਾ ਸੀ ਨਾ, ਇਦਾਂ ਦਾ ਹੀ ਸੀ, ਹੈ ਨਾ? ਹਮ Hey everyone, welcome back to my YouTube channel Mister and Missus Kanwar. So ਅੱਜ ਹੈਗਾ ਆ ਸੰਡੇ ਤੇ ਬਾਹਰ ਵੈਦਰ ਦੇਖੋ, ਬਾਹਰ ਮੀਂਹ ਪੈ ਰਿਹਾ ਆ, ਠੰਡੀ ਹਵਾ ਚੱਲ ਰਹੀ ਆ, ਬਹੁਤ ਜ਼ਿਆਦਾ ਠੰਡੀ। ਤੇ ਮੈਂ ਨਹਾ ਲਿਆ ਆ, ਹਵਾ ਦੇਖੋ ਕਿੱਦਾਂ ਵਗਣ ਡਈ ਆ, ਬਹੁਤ ਠੰਡਾ। ਕੱਲ੍ਹ ਠੀਕ ਸੀ, ਕੱਲ੍ਹ ਟੈਂਪਰੇਚਰ ਠੀਕ ਸੀ, ਕੱਲ੍ਹ ਗਰਮੀ ਲੱਗ ਰਹੀ ਸੀ ਤੇ ਅੱਜ ਠੰਡ ਲੱਗਣ ਲੱਗ ਪਈ, ਅੱਜ ਠੰਡ ਹੋ ਗਈ ਇੱਥੇ। ਯੂਕੇ ਵੈਦਰ ਦਾ ਕੁਛ ਨਹੀਂ ਪਤਾ। ਚਲੋ ਅੰਦਰ ਚੱਲਦੇ, ਮੈਂ ਤਾਂ ਨਹਾ ਕੇ ਆਈ, ਠੰਡ ਨਾ ਲੱਗ ਜਾਵੇ। ਅੱਜ ਹੈਗਾ ਸੰਡੇ ਤੇ ਨਹਾ ਨੂਹ ਲਿਆ ਆ, ਸ਼ਾਵਰ ਲੈ ਲਿਆ ਆ, ਨਹਾ ਲਿਆ ਮੈਂ ਤਾਂ। ਤੇ ਹੁਣ ਮੈਂ ਬਣਾਉਣ ਲੱਗੀ ਆ ਰੋਟ ਪ੍ਰਸ਼ਾਦ ਬਣਾਉਣਾ ਸੀਗਾ ਤੇ ਮੈਂ ਰੋਟ ਪ੍ਰਸ਼ਾਦ ਬਣਾਉਣ ਲੱਗੀ ਆ। ਚੱਪਲ ਇੱਥੇ ਉਤਾਰ ਦਿੰਦੀ ਆ ਨਾ, ਸਿਰ ਮੇਰਾ ਢੱਕਿਆ ਹੀ ਹੋਇਆ। ਸੋ ਇਹ ਮੈਂ ਦੇਸੀ ਘਿਓ ਕੱਢ ਲਿਆ ਆ, ਬਾਕੀ ਦਾ ਸਮਾਨ ਵੀ ਕੱਢ ਲੈਂਦੀ। ਆਟਾ ਗੁੰਨੂਗੀ ਥੋੜ੍ਹਾ ਜਿਹਾ ਰੋਟ ਪ੍ਰਸ਼ਾਦ ਵਾਸਤੇ, ਨਾਲ ਥੋੜ੍ਹਾ ਜਿਹਾ ਬਣਾਉਂਗੀ ਕੜਾਹ ਪ੍ਰਸ਼ਾਦ। ਸੋ ਇਹਦੇ ਵਿੱਚ ਆ ਨਿੱਕੀ ਜਿਹੀ ਪਰਾਤ ਆ ਮੇਰੀ, ਨਿੱਕੀ ਜਿਹੀ ਦੇ ਵਿੱਚ ਮੈਂ ਰੋਟ ਪ੍ਰਸ਼ਾਦ ਵਾਸਤੇ ਆਟਾ ਲਾਉਂਗੀ। ਸੋ ਮੈਂ ਸਾਰਾ ਸਮਾਨ ਕੱਢ ਲਵਾਂ ਪਹਿਲੇ। ਸੋ ਗਾਇਸ, ਇੱਧਰ ਮੈਂ ਪੈਨ ਚੜ੍ਹਾਤਾ ਆ ਗੈਸ 'ਤੇ। ਇਹਦੇ ਵਿੱਚ ਮੈਂ ਸਭ ਤੋਂ ਪਹਿਲਾਂ ਬਣਾਉਂਗੀ ਕੜਾਹ ਪ੍ਰਸ਼ਾਦ। ਤੇ ਇੱਧਰ ਮੈਂ ਸਮਾਨ ਆਟਾ ਥੋੜ੍ਹਾ ਜਿਹਾ ਗੁੰਨ ਕੇ ਰੱਖ ਲਿਆ ਆ, ਇੱਕ ਵਾਰੀ ਫੇਰ ਥੋੜ੍ਹਾ ਇਹਨੂੰ ਕਰ ਲੂੰਗੀ। ਇੱਧਰ ਮੈਂ ਚੀਨੀ ਕੱਢੀ ਕੜਾਹ ਪ੍ਰਸ਼ਾਦ ਵਾਸਤੇ, ਵੈਸੇ ਮਿੱਠਾ ਪਾਣੀ ਵੀ ਬਣਾਇਆ ਮੈਂ ਇਹਦੇ ਨਾਲ, ਆਟਾ ਗੁੰਨਿਆ। ਆਟੇ ਦੇ ਵਿੱਚ, ਰੋਟ ਪ੍ਰਸ਼ਾਦ ਵਿੱਚ ਸੌਂਫ ਵੀ ਪੈ ਜਾਂਦੀ ਆ, ਬਟ ਸੌਂਫ ਸਾਡੀ ਖਤਮ ਹੋ ਗਈ ਆ badly. So anyway it's okay. So ਮੈਂ ਸੁੱਚਾ ਆਟਾ ਕੱਢ ਲਿਆ ਐਂਡ ਸੁੱਚੀ ਖੰਡ, ਸੁੱਚਾ ਦੇਸੀ ਘਿਓ, ਸਾਰਾ ਕੁਛ ਸੁੱਚਾ ਹੀ ਆ ਰੋਟ ਪ੍ਰਸ਼ਾਦ ਬਣਾਉਣ ਵਾਸਤੇ। ਤੇ ਸਭ ਤੋਂ ਪਹਿਲਾਂ ਮੈਂ ਹੁਣ ਇਹਦੇ ਵਿੱਚ ਪਾਉਣੀ ਦੇਸੀ ਘਿਓ ਤੇ ਮੈਂ ਪਹਿਲਾਂ ਬਣਾ ਲੈਣੀ ਕੜਾਹ ਪ੍ਰਸ਼ਾਦ। ਹਾਂਜੀ, ਹੈਂ, ਸੁਣਦਾ ਹੀ ਨਹੀਂ। ਲਓ ਜੀ ਗਾਇਸ, ਮੈਂ ਲੱਗੀ ਪੀਣ ਚਾਹ ਤੇ Vicky ਨੇ ਪੀ ਲਈ ਆ।
ਬਾਹਰ ਹਵਾ ਬਹੁਤ ਵਗਦੀ ਪਈ ਇੱਧਰ। Vicky ਲੱਗੇ ਉਹ ਸਫਾਈਆਂ ਕਰਨ ਰੂਮ ਦੀਆਂ। ਸੋ ਚਲੋ ਜੀ, ਚਾਹ ਪੀ ਲਈਏ, ਫਿਰ ਰੈਡੀ ਵੀ ਹੋਣਾ, ਫਿਰ ਜਾਣਾ ਆ Vicky ਦੇ ਫਰੈਂਡ ਘਰੇ ਜਾਣਾ ਅੱਜ। ਹੇ ਗਾਇਸ, ਹੁਣ ਅਸੀਂ ਚੱਲੇ ਆ Vicky ਦੇ ਫਰੈਂਡ ਘਰੇ। ਬਾਹਰ ਬਾਰਿਸ਼ ਹੋ ਰਹੀ ਆ, ਮੀਂਹ ਬਹੁਤ ਪੈ ਰਿਹਾ, ਠੰਡ ਬਹੁਤ ਆ। ਹੁਣ ਅਸੀਂ ਚੱਲੇ ਆ, ਦਸ ਕੁ ਮਿੰਟ ਲੱਗੂਗੇ, ਨੇੜੇ ਹੀ ਆ ਹਨਾ, ਦਸ ਕੁ ਮਿੰਟ ਹੀ ਲੱਗਣੇ ਹਨਾ, ਦਸ ਕੁ ਮਿੰਟ ਹੀ ਲੱਗਣਗੇ, ਫਿਰ ਮਿਲਦੇ ਆ। ਹੁਣ ਅਸੀਂ ਪਹੁੰਚ ਗਏ ਆ। ਪੌੜੀਆਂ ਚੜ੍ਹਦੀ ਮੈਂ, ਪੌੜੀਆਂ ਪਤਾ ਨਹੀਂ ਕਿੰਨੀਆਂ ਚੜ੍ਹਨੀਆਂ ਪੈਣੀਆਂ। ਵਿਆਹ ਗਈ
ਗਾਗੀਆਂ ਕਰਦੀਆਂ ਸੀ ਉਹਨਾਂ ਨੇ। ਹਾਂ, ਰੋਟੀ ਖਾਣੀ ਸੀ ਤੂੰ? ਰੋਟੀ ਖਾਣੀ ਸੀ ਗੋਭੀ ਵਾਲੀ। ਅੱਛਾ।
ਹਨੇਰਾ ਹੋ ਗਿਆ।
ਸੋ ਗਾਇਸ, ਹੁਣ ਅਸੀਂ ਜਾ ਰਹੇ ਹਾਂ ਘਰ ਵਾਪਸ, ਚੱਲੇ ਘਰ ਵਾਪਸ।
ਗਾਇਸ, ਹੁਣ ਅਸੀਂ ਚੱਲੇ ਆ ਵਾਪਸ ਘਰੇ। ਛੇ ਵੱਜ ਗਏ ਸ਼ਾਮ ਦੇ, ਹਨੇਰਾ ਹੋ ਗਿਆ, ਠੰਡ ਬਹੁਤ ਜ਼ਿਆਦਾ ਹੋਈ ਆ।
ਵਿਵਾਨ ਸ਼ਾਮ ਦੇ ਛੇ ਛੇ ਵੱਜ ਗਏ ਸ਼ਾਮ ਦੇ ਤੇ ਹਨੇਰਾ ਹੋ ਗਿਆ ਸੀ।
ਸੋ ਹੁਣ ਅਸੀਂ ਜਾਵਾਂਗੇ ਘਰੇ।
ਸੋ ਆਂਟੀਆਂ ਸੀ, ਇਸ ਕਰਕੇ ਤੇ ਆਂਟੀਆਂ ਆਂਟੀਆਂ ਤੇ ਸੋ ਉਹਨਾਂ ਨੂੰ ਅਸੀਂ ਕਹਿਣਾ ਲੱਗੇ ਕਿ ਆਂਟੀਆਂ ਵੀ ਤੋਂ ਪਸੰਦ ਕਰਦੇ ਆ ਨਾ, ਸੋ ਇਸ ਕਰਕੇ ਅਸੀਂ ਸਾਡੀ ਚਲੋ ਚੱਲੇ ਤੇ ਘਰ।
ਸੋ ਅਸੀਂ ਘਰ ਜਾ ਰਹੇ ਆ, ਦਸ ਕੁ ਮਿੰਟ ਤੱਕ ਪਹੁੰਚ ਜਾਣਾ।
ਤੇ ਸੋ ਚਲੋ ਜੀ, ਹੁਣ ਅਸੀਂ ਘਰ ਚੱਲੇ ਹਾਂ, ਹੁਣ ਅਸੀਂ ਵਾਪਸ ਜਾ ਰਹੇ ਘਰ।
ਤੇ ਕਿੱਥੇ ਗਏ?
ਲਓ ਜੀ, ਚਾਹ ਬਣ ਗਈ ਆ, ਹੁਣ ਅਸੀਂ ਪੀਣੇ ਪਏ ਚਾਹ।
ਕਿਤੇ
ਜੀਜਾ, ਤੈਨੂੰ ਤਾਂ ਕਿਹਾ ਸੀ ਕਾਲੇ ਕੱਪੜੇ ਪਾਉਣੇ ਨਹੀਂ, ਤੂੰ ਅੱਜ ਐਤਵਾਰ ਵਾਲੇ ਦਿਨ ਸਾਰੇ ਕਾਲੇ ਪਾਏ ਉਹ ਸ਼ੁਰੂ।
ਸ਼ਨੀਵਾਰ ਨੂੰ ਪਾਉਣੇ।
ਬੂਟ ਵੀ ਕਾਲੇ।
ਹੁਣ ਅਸੀਂ ਚਾਹ ਪੀਣੇ ਪਏ।
ਛੁੱਟੀ।
ਸੋ ਇਸ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਆ।
ਆਪ ਲਿਆਦਾ ਵਿਵਾਨ ਤੇ ਛੋਟਾ ਭਰਾ, ਭੈਣ, ਸੌਰੀ।
ਆ ਵਿਵਾਨ ਵਾਸਤੇ ਲਿਆਂਦਾ ਟੈਡੀ।
ਹਾਈ, ਹੈਲੋ ਗਾਇਸ।
ਕੁੱਟੋ ਉਹਦੇ ਗੁਰਵਿੰਦਰ ਭਾਜੀ ਦੇ ਮੁੰਡੇ ਨੂੰ ਇਹ ਦਿੱਤਾ ਸੀ ਨਾ, ਇੱਦਾਂ ਦਾ ਹੀ ਸੀ ਹਨਾ। ਹਮ
ਵਿਵਾਨ ਆ ਕਾਕਾ।
ਚਲੋ ਜੀ, ਇਸ ਵਲੋਗ ਨੂੰ ਇੱਥੇ ਹੀ ਐਂਡ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਆ।
ਛੇਤੀ ਕਰ।
ਮਿਲਦੇ ਆ ਨਵੇਂ ਵਲੋਗ ਦੇ ਨਾਲ।
ਸਾਨੂੰ ਨਹੀਂ ਲੋੜ ਮਿਲਣ ਦੀ।
ਸਾਰੇ ਖੁਸ਼ ਰਹੋ, ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। Thank you for watching.
ਤੇ ਕਿੱਥੇ ਗਏ?
ਲਓ ਜੀ, ਚਾਹ ਬਣ ਗਈ ਆ, ਹੁਣ ਅਸੀਂ ਪੀਣੇ ਪਏ ਚਾਹ।
ਕਿਤੇ
ਜੀਜਾ, ਤੈਨੂੰ ਤਾਂ ਕਿਹਾ ਸੀ ਕਾਲੇ ਕੱਪੜੇ ਪਾਉਣੇ ਨਹੀਂ, ਤੂੰ ਅੱਜ ਐਤਵਾਰ ਵਾਲੇ ਦਿਨ ਸਾਰੇ ਕਾਲੇ ਪਾਏ ਉਹ ਸ਼ੁਰੂ।
ਸ਼ਨੀਵਾਰ ਨੂੰ ਪਾਉਣੇ।
ਬੂਟ ਵੀ ਕਾਲੇ।
ਹੁਣ ਅਸੀਂ ਚਾਹ ਪੀਣੇ ਪਏ।
ਛੁੱਟੀ।
ਸੋ ਇਸ ਬਲੌਗ ਨੂੰ ਇੱਥੇ ਹੀ ਐਂਡ ਕਰਦੇ ਆ।
ਆਪ ਲਿਆਦਾ ਵਿਵਾਨ ਤੇ ਛੋਟਾ ਭਰਾ, ਭੈਣ, ਸੌਰੀ।
ਆ ਵਿਵਾਨ ਵਾਸਤੇ ਲਿਆਂਦਾ ਟੈਡੀ।
ਹਾਈ, ਹੈਲੋ ਗਾਇਸ।
ਕੁੱਟੋ ਉਹਦੇ ਗੁਰਵਿੰਦਰ ਭਾਜੀ ਦੇ ਮੁੰਡੇ ਨੂੰ ਇਹ ਦਿੱਤਾ ਸੀ ਨਾ, ਇੱਦਾਂ ਦਾ ਹੀ ਸੀ ਹਨਾ।
ਵਿਵਾਨ ਨਾਲ ਕਾਕਾ।
ਚਲੋ ਜੀ, ਇਸ ਵਲੋਗ ਨੂੰ ਇੱਥੇ ਹੀ ਐਂਡ ਇਸ ਵਲੋਗ ਨੂੰ ਇੱਥੇ ਹੀ ਐਂਡ ਕਰਦੇ ਹਾਂ।
ਛੇਤੀ ਕਰ।
ਮਿਲਦੇ ਆ ਨਵੇਂ ਵਲੋਗ ਦੇ ਨਾਲ।
ਸਾਨੂੰ ਨਹੀਂ ਲੋੜ ਮਿਲਣ ਦੀ।
ਸਾਰੇ ਖੁਸ਼ ਰਹੋ, ਪਿਆਰ ਕਰਦੇ ਰਹੋ, ਸਪੋਰਟ ਕਰਦੇ ਰਹੋ। Thank you for watching. ਕਰਦੇ ਹਾਂ।
ਆਪ ਲਿਆਦਾ ਵਿਵਾਨ ਤੇ ਛੋਟਾ ਭਰਾ, ਭੈਣ ਸੌਰੀ।
ਹਾਂ, ਵਿਵਾਨ ਵਾਸਤੇ ਲਿਆਂਦਾ ਟੈਡੀ।
ਹਾਏ।